ਨਾਲਿ ਨਾਰਾਇਣ ਮੇਰੇ ਜਮਦੂਤ ਨ ਆਵੈ ਨੇਰੇ। ਕੰਠ ਲਾਇ ਪ੍ਰਭ ਰਾਖੈ, ਸਤਿਗੁਰ ਕੀ ਸਚ ਸਾਖੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਡੰਡਉਤ ਬੰਦਨਾ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋਰਠ ਮਹੱਲਾ ਪੰਜਵਾਂ। ਜੀ ਜੰਤ ਸਭ ਬਸ ਕਰ ਦੀਨੇ, ਸੇਵਕ ਸਭ ਦਰਬਾਰੇ। ਜੀ ਜੰਤ ਸਭ ਬਸ ਕਰ ਦੀਨੇ, ਸੇਵਕ ਸਭ ਦਰਬਾਰੇ। ਅੰਗੀਕਾਰ ਕੀਓ ਪ੍ਰਭ ਆਪਣੇ, ਭਵਨਿਧ ਪਾਰ ਉਤਾਰੇ। ਸੰਤਨ ਕੈ ਕਾਰਜ ਸਗਲ ਸਵਾਰੇ। ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਪੂਰਨ ਖਸਮ ਹਮਾਰੇ। ਰਹਾਉ। ਆਓ ਬੈਠ ਆਦਰ ਸਭ ਥਾਈ, ਊਣ ਨ ਕਤਹੂੰ ਬਾਤਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪਰਤਾਪ ਨਾਨਕ ਪ੍ਰਭ ਜਾਤਾ। ਆਓ ਬੈਠ ਆਦਰ ਸਭ ਥਾਈ, ਊਣ ਨ ਕਤਹੂੰ ਬਾਤਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪਰਤਾਪ ਨਾਨਕ ਪ੍ਰਭ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।